ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ ਤੇ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਅੱਜ ਚਾਰ ਸਵਾਲਾਂ ਦੇ ਉੱਪਰ ਅੱਜ ਦੀ ਡਿਸਕਸ਼ਨ ਅਸੀਂ ਅੱਗੇ ਵਧਾਵਾਂਗੇ। ਪਹਿਲਾ ਸਵਾਲ ਇਹ ਰਹੇਗਾ ਕਿ BJP ਦੇ ਜਿਹੜੇ ਛੇ ਉਮੀਦਵਾਰਾਂ ਦੀ ਸੂਚੀ ਆ ਚੁੱਕੀ ਹੈ, ਕੀ ਇਹ ਛੇ ਉਮੀਦਵਾਰ ਭਾਰੀ ਪੈਣਗੇ ਜਾਂ ਫਿਰ ਸਧਾਰਨ ਉਮੀਦਵਾਰ ਹੀ ਲੱਗਣਗੇ? ਅਗਲਾ ਸਵਾਲ ਜੇਕਰ ਅਸੀਂ ਗੱਲ ਕਰੀਏ, congress ਦੀ ਗੱਲ ਕਰੀਏ, congress ਅੱਜ ਲਊ ਕਿਹੜਾ ਬਦਲਾ, ਕੀ ਅੱਜ ਜਾਂ ਕੱਲ ਜਾਰੀ ਕਰੇਗੀ ਆਪਣੇ ਉਮੀਦਵਾਰਾਂ ਦੀ ਸੂਚੀ? ਅਗਲਾ ਸਵਾਲ ਰਹੇਗਾ, ਭਗਵੰਤ ਅੱਗੇ ਹੁਣ ਕਿਹੜੀ ਚੁਣੌਤੀ ਹੈ ਤੇ ਭਾਜਪਾ ਤੋਂ ਕੀ ਲੈ ਸਕੇਗੀ ਸਿਆਸੀ ਬਦਲਾ ਜਾਂ ਨਹੀਂ ਲੈ ਸਕਣਗੇ ਭਗਵੰਤ ਮਾਨ ਆਪਣਾ ਸਿਆਸੀ ਬਦਲਾ, ਇਸ ਉੱਪਰ ਗੱਲ ਕਰਾਂਗੇ। ਅਗਲੀ ਗੱਲ ਰਹੇਗੀ ਇਸ ਦੇ ਨਾਲ ਹੀ ਅਗਲਾ ਸਵਾਲ ਜਿਹੜਾ ਪ੍ਰੋਗਰਾਮ ਵਿੱਚ ਸ਼ਾਮਿਲ ਕਰਾਂਗੇ ਕਿ ਫਰੀਦਕੋਟ ਵਿੱਚ congress ਅਤੇ ਅਕਾਲੀ ਵੀ ਜਿਹੜੇ ਨੇ ਉਹ ਕਲਾਕਾਰ ਉਮੀਦਵਾਰ ਉਤਾਰਨਗੇ, ਇਸ ਤੇ ਵੀ ਇੱਕ ਵੱਡਾ ਸਵਾਲ ਰਹੇਗਾ। ਸੋ ਸ਼ੁਰੂ ਕਰਦੇ ਹਾਂ ਸਵਾਲਾਂ ਦੇ ਉੱਪਰ ਜਵਾਬ ਦਾ ਸਿਲਸਿਲਾ। Dalla ਜੀ, ਸਭ ਤੋਂ ਪਹਿਲਾਂ ਇਸੇ ਦੇ ਉੱਪਰ ਅਗਰ ਆਪਾਂ ਗੱਲ ਕਰੀਏ, ਜਿਹੜੇ BJP ਦੇ ਛੇ ਉਮੀਦਵਾਰਾਂ ਦੀ ਸੂਚੀ ਸਾਹਮਣੇ ਆ ਚੁੱਕੀ ਹੈ, ਕੀ ਲੱਗਦਾ ਹੈ ਛੇ ਉਮੀਦਵਾਰ ਜਿਹੜੇ ਨੇ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਦੇ ਉੱਪਰ ਭਾਰੀ ਪੈਣਗੇ ਜਾਂ ਫਿਰ ਸਧਾਰਨ ਹੀ ਰਹਿਣਗੇ? ਤੁਹਾਡਾ ਕੱਪੜ ਛਾਨ ਇਸ ਦੇ ਉੱਪਰ ਕੀ ਕਹਿੰਦਾ ਹੈ?
ਹਰਜੋਤ ਜੀ, ਬਹੁਤ ਵੱਡਾ ਸਵਾਲ ਹੈ ਕਿ BJP ਦੇ ਛੇ ਭਾਰੀ ਪੈਣਗੇ, ਭਾਰੀ ਸਾਬਤ ਹੋਣਗੇ ਜਾਂ ਸਧਾਰਨ ਉਮੀਦਵਾਰ ਸਾਬਤ ਹੋਣਗੇ। ਅਸਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਕੱਲ ਪਹਿਲੀ ਸੂਚੀ ਦੇ ਵਿੱਚ ਛੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ। ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਨੂੰ ਟਿਕਟ ਦਿੱਤੀ ਗਈ ਹੈ, ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਨੂੰ ਟਿਕਟ ਦਿੱਤੀ ਗਈ ਹੈ। ਰਵਨੀਤ ਬਿੱਟੂ congress ਤੋਂ ਆਏ ਨੇ, ਸੁਸ਼ੀਲ ਕੁਮਾਰ ਰਿੰਕੂ aap ਤੋਂ ਆਏ ਨੇ। ਹੰਸਰਾਜ ਹੰਸ delhi ਤੋਂ ਸਿਟਿੰਗ ਐਮਪੀ ਸੀ, ਉਹਨਾਂ ਨੂੰ ਫਰੀਦਕੋਟ ਤੋਂ ਟਿਕਟ ਦਿੱਤੀ ਗਈ ਹੈ। ਬੀਬੀ ਪ੍ਰਨੀਤ kaur congress ਤੋਂ ਆਏ ਨੇ, ਉਹਨਾਂ ਨੂੰ ਪਟਿਆਲਾ ਤੋਂ ਟਿਕਟ ਦਿੱਤੀ ਗਈ ਹੈ। ਤਰਨਜੀਤ ਸਿੰਘ ਸੰਧੂ ਸੁਤੰਤਰਤਾ ਸੰਗਰਾਮੀ ਤੇਜਾ ਸਿੰਘ ਸਮੁੰਦਰੀ ਦੇ ਪੋਤੇ ਨੇ, ਉਹਨਾਂ ਨੂੰ ਅੰਮ੍ਰਿਤਸਰ ਤੋਂ ਟਿਕਟ ਦਿੱਤੀ ਗਈ ਹੈ। ਦਿਨੇਸ਼ ਸਿੰਘ ਬੱਬੂ ਸਾਬਕਾ ਡਿਪਟੀ ਸਪੀਕਰ punjab ਵਿਧਾਨ ਸਭਾ ਗੁਰਦਾਸਪੁਰ ਤੋਂ ਉਤਾਰੇ ਗਏ ਨੇ। ਸਨੀ ਦਿਓਲ ਤੋਂ ਬਾਅਦ ਬਾਹਰੀ ਉਮੀਦਵਾਰ ਦੀ ਸੰਭਾਵਨਾ ਉੱਥੇ ਖਤਮ ਸੀ। ਇਸੇ ਤਰ੍ਹਾਂ ਇਹ ਛੇ ਹਲਕੇ ਨੇ ਜਿੱਥੇ ਭਾਰਤੀ ਜਨਤਾ ਪਾਰਟੀ ਨੇ ਆਪਣੇ ਉਮੀਦਵਾਰ ਉਤਾਰੇ ਨੇ। ਹੁਣ ਜਿਹੜਾ ਤੁਹਾਡਾ ਸਵਾਲ ਹੈ, ਅੱਜ ਦੀ ਸਥਿਤੀ 'ਚ ਭਾਰਤੀ ਜਨਤਾ ਪਾਰਟੀ ਇਹ ਨਹੀਂ ਕਿਹਾ ਜਾ ਸਕਦਾ ਕਿ ਛੇ ਦੀਆਂ ਛੇ ਲੋਕ ਸਭਾ ਸੀਟਾਂ ਤੇ ਭਾਰੀ ਪਊਗੀ। ਅਸਲ 'ਚ ਭਾਰਤੀ ਜਨਤਾ ਪਾਰਟੀ ਨੇ ਤਿੰਨ ਚਿਹਰੇ ਉਹ ਉਤਾਰੇ ਨੇ ਜਿਹੜੇ congress ਜਾਂ aam aadmi ਪਾਰਟੀ 'ਚ ਰਹੇ ਨੇ, ਔਰ ਪਟਿਆਲੇ ਵੀ, ਲੁਧਿਆਣੇ ਵੀ ਔਰ ਜਲੰਧਰ ਦੇ ਵਿੱਚ ਵੀ। ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਡਰ ਹੈ ਉਹ ਓਨਾ ਜ਼ਿਆਦਾ ਖੁਸ਼ ਨਹੀਂ ਹੈ। ਜਦੋਂ ਅਸੀਂ ਕੈਮਰੇ ਤੋਂ ਬਿਨਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਤੇ ਉਹ ਬਹੁਤ ਹੀ ਜ਼ਿਆਦਾ ਖੁਸ਼ੀ ਨਹੀਂ ਪ੍ਰਗਟ ਕਰਦੇ।
ਇਹਦਾ ਮਤਲਬ ਹੈ ਕਿ ਪੋਲੀਟੀਕਲ ਪਾਰਟੀਆਂ ਚਾਹੁੰਦੀਆਂ ਨੇ ਕਿ ਪਾਰਟੀਆਂ ਦੇ ਵਿੱਚ ਉਹ ਵਲੰਟੀਅਰ, ਉਹ ਵਰਕਰ ਜਿਨ੍ਹਾਂ ਨੇ ਸਾਰੀ ਸਾਰੀ ਜ਼ਿੰਦਗੀ ਲਾਤੀ ਪਾਰਟੀਆਂ 'ਚ, ਪੱਚੀ ਪੱਚੀ ਤੀਹ ਤੀਹ ਪੈਂਤੀ ਪੈਂਤੀ ਸਾਲ ਪਾਰਟੀਆਂ 'ਚ ਲਾਤੇ, ਕੀ ਉਹ ਸਾਰੀ ਜ਼ਿੰਦਗੀ ਪਾਰਟੀ ਦੇ ਪ੍ਰੋਗਰਾਮਾਂ 'ਚ ਕੁਰਸੀਆਂ ਚਿਣਦੇ ਰਹਿਣਗੇ, ਦਰੀਆਂ ਵਿਛਾਉਂਦੇ ਰਹਿਣਗੇ? ਤੇ ਪਾਰਟੀਆਂ ਨੇ ਜਦੋਂ ਟਿਕਟਾਂ ਦੇਣੀਆਂ ਨੇ ਤੇ ਦੂਸਰੀਆਂ ਪਾਰਟੀਆਂ 'ਚੋਂ ਵੱਡੇ ਚਿਹਰੇ ਲਿਆ ਕੇ ਟਿਕਟਾਂ ਦੇ ਦੇਣਗੇ। ਵਰਕਰ ਕਿਤੇ ਨਾ ਕਿਤੇ ਜਿਹੜਾ ਸਧਾਰਨ ਵਿਅਕਤੀ ਹੈ, ਵਰਕਰ ਹੈ, ਵਲੰਟੀਅਰ ਹੈ, ਉਹ ਜ਼ਿਆਦਾ ਖੁਸ਼ ਨਹੀਂ। ਔਰ ਇਹ ਹਰ ਕਿਸੇ ਪਾਰਟੀ 'ਚ ਅੱਜਕੱਲ ਹੋ ਰਿਹਾ ਹੈ। ਕੋਈ ਵੀ ਪਾਰਟੀ ਅਗਰ ਦੂਸਰੀ ਪਾਰਟੀ ਦਾ ਉਮੀਦਵਾਰ ਉਧਾਰਾ ਲਿਆਉਂਦੀ ਹੈ ਤੇ ਵਰਕਰ ਖੁਸ਼ ਨਹੀਂ ਹੈ। ਇਸ ਕਰਕੇ ਜਿਹੜੀ ਗੱਲ ਸੀ ਕਿ ਇਹ ਭਾਰੀ ਪੈਣਗੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਇਹ ਇਹ ਸਿਆਸੀ ਸਟੰਟ ਹੈ ਕਿ ਦੂਸਰੀਆਂ ਪਾਰਟੀਆਂ ਦੇ ਉਮੀਦਵਾਰ ਲਿਆਓ, ਦੇਖਣ ਨੂੰ ਜ਼ਰੂਰ ਲੱਗੂਗਾ ਕਿ ਪਟਿਆਲੇ 'ਚ ਪ੍ਰਨੀਤ ਕੌਰ ਵੀ ਕਾਂਗਰਸੀ ਚਿਹਰਾ ਸੀ ਤੇ ਕਾਂਗਰਸ ਨਾਲ ਮੁਕਾਬਲਾ ਬਣ ਜਾਊਗਾ, ਪਰ ਅਜਿਹੀ ਸਥਿਤੀ ਹੈ ਨਹੀਂ। ਨਾ ਲੁਧਿਆਣੇ 'ਚ ਰਵਨੀਤ ਬਿੱਟੂ ਦਾ ਵੀ ਪਹਿਲਾਂ ਵੀ ਉਹਨਾਂ ਦੀ ਐਂਟੀ ਇਨਕੰਬੈਂਸੀ ਲੁਧਿਆਣੇ 'ਚ ਹੈ ਰਵਨੀਤ ਬਿੱਟੂ ਦੀ। ਹੁਣ BJP 'ਚ ਜਾਣ ਤੋਂ ਬਾਅਦ ਕੋਈ ਗਰੰਟੀ ਨਹੀਂ ਹੈ ਕਿ ਕਾਂਗਰਸ ਨੂੰ ਵੋਟ ਪਾਉਣ ਵਾਲਾ ਬਿੱਟੂ ਨੂੰ ਵੀ ਵੋਟ ਪਾਊਗਾ। ਇਸ ਕਰਕੇ ਹਾਲ ਦੀ ਘੜੀ ਮੈਂ ਕਹਿ ਸਕਦਾ ਇਹ ਸਾਰੇ ਉਮੀਦਵਾਰ ਨੇ ਜਿਹੜੇ, ਹੁਣ ਹੰਸਰਾਜ ਹੰਸ ਅਗਰ ਜਲੰਧਰ ਤੋਂ ਉਤਾਰੇ ਹੁੰਦੇ ਤੇ ਗੱਲ ਸਮਝ ਆਉਂਦੀ ਸੀ, ਜਲੰਧਰ ਉਹਨਾਂ ਦਾ ਗ੍ਰਹਿ ਹਲਕਾ ਹੈ, ਉੱਥੇ ਉਹਨਾਂ ਦਾ ਘਰ ਹੈ, ਉਹਨਾਂ ਨੇ ਲੰਮਾ ਸਮਾਂ ਜ਼ਿੰਦਗੀ ਦਾ ਗੁਜ਼ਾਰਿਆ। ਦਿੱਲੀ ਦੇ ਵਿੱਚ ਐਮਪੀ ਬਣੇ, ਦਿੱਲੀ ਰਾਜਧਾਨੀ ਹੈ, ਦਿੱਲੀ ਸਮਝ ਆਉਂਦਾ। ਦਿੱਲੀ ਜਾਂ ਚੰਡੀਗੜ੍ਹ ਸਾਡੇ ਮੁਲਕ ਦਾ ਕੋਈ ਵਿਅਕਤੀ ਜਾ ਕੇ ਲੜ ਲੇ, ਸਾਨੂੰ ਪਤਾ ਹੈ ਉਹ ਰਾਜਧਾਨੀ ਹੈ, ਉੱਥੇ ਪੱਕਾ ਕੋਈ ਨਹੀਂ, ਪਰ ਜਲੰਧਰ ਤਾਂ ਪੱਕਾ ਘਰ ਹੈ। ਸੋ ਫਰੀਦਕੋਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਹੰਸਰਾਜ ਹੰਸ ਭਾਰੀ ਪੈਣਗੇ। ਹੰਸਰਾਜ ਹੰਸ ਚੰਗੇ ਲੀਡਰ ਨੇ, ਸੱਚੀ ਸੋਚ ਦੇ ਵਿਅਕਤੀ ਨੇ, ਪ੍ਰਸਿੱਧ ਗਾਇਕ ਨੇ ਪੰਜਾਬ ਦੇ, ਪਰ ਭਾਰੀ ਪੈਣ ਵਾਲੀ ਗੱਲ ਹਾਲ ਦੀ ਘੜੀ ਨਹੀਂ ਹੈ। ਪਹਿਲੀ ਗੱਲ, ਬਹੁਤੀਆਂ ਥਾਵਾਂ ਤੇ ਜਿੱਦਾਂ ਛੇ ਥਾਵਾਂ ਤੇ ਇਹਨਾਂ ਨੇ ਟਿਕਟਾਂ ਦਾ ਐਲਾਨ ਕੀਤਾ ਹੈ, ਪਟਿਆਲੇ ਉੱਥੇ aam aadmi ਪਾਰਟੀ ਨੇ ਚਿਹਰਾ ਦਿੱਤਾ ਹੋਇਆ ਹੈ, ਲੁਧਿਆਣੇ aam aadmi ਪਾਰਟੀ ਨੇ ਐਲਾਨ ਕਰਨਾ ਹੈ, ਜਲੰਧਰ aam aadmi ਪਾਰਟੀ ਨੇ ਐਲਾਨ ਕਰਨਾ ਹੈ, ਗੁਰਦਾਸਪੁਰ aam aadmi ਪਾਰਟੀ ਨੇ ਐਲਾਨ ਕਰਨਾ ਹੈ, ਅੰਮ੍ਰਿਤਸਰ ਚ aam aadmi ਪਾਰਟੀ ਨੇ ਆਪਣਾ ਮੰਤਰੀ ਉਤਾਰਿਆ ਔਰ ਇਸੇ ਤਰ੍ਹਾਂ ਫਰੀਦਕੋਟ ਚ aam aadmi ਪਾਰਟੀ ਨੇ ਕਰਮਜੀਤ ਅਨਮੋਲ ਉਤਾਰਿਆ। ਸੋ aam aadmi ਪਾਰਟੀ ਨੇ ਵੀ ਹਜੇ ਤਿੰਨ ਹਲਕਿਆਂ ਤੇ ਗੁਰਦਾਸਪੁਰ, ਲੁਧਿਆਣਾ, ਜਲੰਧਰ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਨੇ ਨੇ। ਇਸ ਕਰਕੇ ਹਜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਭਾਰੀ ਪੈਣਗੇ ਬਾਕੀਆਂ ਤੇ, ਇਹ ਗੱਲ ਨਹੀਂ ਹੈ। ਅੱਜ ਦੀ ਘੜੀ ਮੈਂ ਉਹਨਾਂ ਨੂੰ ਸਧਾਰਨ ਉਮੀਦਵਾਰ ਦੇ ਤੌਰ ਤੇ ਦੇਖਦਾ, ਕਿਉਂਕਿ ਬਹੁਤ ਫਸਵੀਂ ਟੱਕਰ ਹੋਣੀ ਹੈ। ਹੁਣ aam aadmi ਪਾਰਟੀ ਕਿਹੜੇ ਉਮੀਦਵਾਰ ਉਤਾਰਦੀ ਹੈ ਜਲੰਧਰ, ਗੁਰਦਾਸਪੁਰ ਤੇ ਲੁਧਿਆਣਾ, ਪਹਿਲੀ ਗੱਲ। ਦੂਸਰੀ, congress ਕਿਹਨੂੰ ਉਤਾਰਦੀ ਹੈ ਗੁਰਦਾਸਪੁਰ, ਲੁਧਿਆਣਾ ਤੇ ਜਲੰਧਰ, ਉਹਦੇ ਨਾਲ ਜਿਹੜੇ ਚੋਣਾਂ ਦੇ ਸਮੀਕਰਨ ਨੇ ਉਹ ਸੈੱਟ ਹੋਣਗੇ। ਔਰ ਅਕਾਲੀ ਦਲ ਦੇ ਉਮੀਦਵਾਰ ਵੀ ਬਾਕੀ ਨੇ ਗੁਰਦਾਸਪੁਰ, ਲੁਧਿਆਣਾ ਤੇ ਜਲੰਧਰ। ਔਰ ਜੇ ਅਸੀਂ ਜਲੰਧਰ ਜ਼ਿਮਨੀ ਚੋਣ ਦੀ ਗੱਲ ਕਰੀਏ, ਜਿੱਥੇ ਚਾਰ ਕੋਣੀ ਮੁਕਾਬਲਾ ਸੀ, ਅਕਾਲੀ ਬਸਪਾ ਇੱਕ ਪਾਸੇ ਸੀ, BJP, congress ਔਰ ਆਪ ਇਕੱਲੇ ਲੜੇ ਸੀ, ਉੱਥੇ ਭਾਰਤੀ ਜਨਤਾ ਪਾਰਟੀ ਚੌਥੇ ਨੰਬਰ ਤੇ ਰਹੀ ਸੀ। ਹੁਣ ਸੁਨੀਲ ਸੁਸ਼ੀਲ ਕੁਮਾਰ ਰਿੰਕੂ ਨੂੰ aam aadmi ਪਾਰਟੀ ਤੋਂ ਆਪਣੀ ਪਾਰਟੀ 'ਚ ਲਿਆ ਕੇ ਜਦੋਂ ਉਹ ਜਿੱਤੇ ਸੀ aam aadmi ਪਾਰਟੀ 'ਚ, ਉਦੋਂ ਮੁੱਖ ਮੰਤਰੀ ਦਾ ਸਾਥ ਸੀ, ਸਰਕਾਰ ਦਾ ਸਾਥ ਸੀ, ਜ਼ਿਮਨੀ ਚੋਣ ਸੀ। ਪਰ ਕੀ ਸੁਸ਼ੀਲ ਕੁਮਾਰ ਰਿੰਕੂ ਇਕੱਲੇ BJP ਦੇ ਉਮੀਦਵਾਰ ਦੇ ਤੌਰ ਤੇ ਉਹ ਕਰਿਸ਼ਮਾ ਕਰ ਸਕਣਗੇ? ਕੋਈ ਸ਼ੱਕ ਨਹੀਂ, ਸ਼ਹਿਰਾਂ ਦੇ ਵਿੱਚ BJP ਪਹਿਲਾਂ ਨਾਲੋਂ ਕਿਸੇ ਹੱਦ ਤੱਕ ਉੱਭਰੀ ਹੈ, ਪਰ BJP ਦਾ ਉਭਾਰ ਉਸ ਪੱਧਰ ਤੇ ਨਹੀਂ ਹੈ ਕਿ BJP ਦੇ ਸਾਹਮਣੇ ਦੂਸਰਾ ਕੁਝ ਨਹੀਂ ਹੈ। ਇਸ ਕਰਕੇ ਮੇਰੀ ਨਜ਼ਰ ਦੇ ਵਿੱਚ ਹਾਲੇ ਤੱਕ ਛੇ ਦੀਆਂ ਛੇ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਸਧਾਰਨ ਉਮੀਦਵਾਰ ਨੇ, ਔਰ ਬਹੁਤ ਫਸਮਾ ਮੁਕਾਬਲਾ ਜਦੋਂ ਦੂਸਰੀਆਂ ਧਿਰਾਂ ਮੈਦਾਨ 'ਚ ਉਤਰਨਗੀਆਂ ਤੇ ਹੋਏਗਾ, ਔਰ ਫਰਕ ਇਸ ਗੱਲ ਦਾ ਪਏਗਾ ਕਿ ਬਾਕੀ ਪਾਰਟੀਆਂ ਦੇ ਚਿਹਰੇ ਕਿਹੜੇ ਆਉਂਦੇ ਨੇ। ਸੋ ਇਸ ਕਰਕੇ ਇਹਨਾਂ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਨਾਲ ਮੈਨੂੰ ਨਹੀਂ ਲੱਗਦਾ ਕਿ ਲਹਿਰ ਬਣ ਗਈ ਭਾਰਤੀ ਜਨਤਾ ਪਾਰਟੀ ਦੀ। ਕੋਈ ਲਹਿਰ ਕਿਸੇ ਪਾਰਟੀ ਦੀ ਇਸ ਵਕਤ ਪੰਜਾਬ ਦੇ ਵਿੱਚ ਨਹੀਂ ਹੈ।
dalla ਜੀ, ਅਗਲੇ ਸਵਾਲ ਦੀ ਗੱਲ ਕਰੀਏ ਤਾਂ ਜਿਵੇਂ ਕਿ ਅਸੀਂ ਜਾਣਦੇ ਹਾਂ, BJP ਨੇ ਤਾਂ ਆਪਣੇ ਛੇ ਉਮੀਦਵਾਰਾਂ ਦਾ ਨਾਂ ਦਾ ਐਲਾਨ ਕਰ ਦਿੱਤਾ ਹੈ, ਪਰ ਇੱਥੇ ਸਵਾਲ ਹੈ ਕਿ ਕੀ congress ਵੀ ਅੱਜ ਆਪਣੇ ਉਮੀਦਵਾਰਾਂ ਦੀ ਸੂਚੀ ਜੋ ਹੈ ਜਾਰੀ ਕਰ ਸਕਦੀ ਹੈ ਔਰ congress ਭਾਜਪਾ ਤੋਂ ਕਿਹੜਾ ਸਿਆਸੀ ਬਦਲਾ ਲੈ ਸਕਦੀ ਹੈ? ਇਸ ਦੇ ਉੱਪਰ ਕੀ ਸਿਆਸੀ ਸਮੀਕਰਨ ਬਣ ਰਹੇ ਨੇ?
ਦੇਖੋ, ਜਿਹੜਾ ਤੁਹਾਡਾ ਸਵਾਲ ਹੈ ਕਿ congress ਦੇ ਉਮੀਦਵਾਰਾਂ ਦੀ ਸੂਚੀ ਕਦੋਂ ਆਊਗੀ, ਕੀ congress ਕੋਈ ਬਦਲਾ ਲਊਗੀ, ਅਸਲ 'ਚ ਪ੍ਰਨੀਤ kaur ਤਾਂ ਉਦੋਂ ਹੀ ਚਲੇ ਗਏ ਸੀ ਜਦੋਂ ਇਹ ਮੰਨਿਆ ਜਾ ਰਿਹਾ ਸੀ ਕਿ captain amrinder ਨੇ ਪਾਰਟੀ ਛੱਡਤੀ congress ਔਰ ਆਪਣੀ ਪਾਰਟੀ ਬਣਾ ਕੇ BJP 'ਚ ਰਲੇਵਾਂ ਕਰ ਲਿਆ। ਸਿਰਫ ਉਹਨਾਂ ਨੇ ਆਪਣੀ ਜਿਹੜੀ ਲੋਕ ਸਭਾ ਦੀ ਮੈਂਬਰੀ ਹੈ ਉਹਨੂੰ ਲੰਮਾ ਰੱਖਣਾ ਸੀ, ਇਸ ਕਰਕੇ ਉਹ congress 'ਚ ਮੁਅੱਤਲ ਵੀ ਚੱਲ ਰਹੇ ਸੀ। congress ਨੇ ਉਹਨਾਂ ਨੂੰ ਕੱਢਿਆ ਨਹੀਂ, ਉਹਨਾਂ ਨੇ BJP ਜੁਆਇਨ ਕੀਤੀ ਨਹੀਂ। ਹੁਣ ਜਦੋਂ ਮੈਂਬਰੀ ਦਾ ਕਾਰਜਕਾਲ ਲਗਭਗ ਸਮਾਪਤ ਹੋ ਗਿਆ ਤੇ ਬੀਬੀ ਪ੍ਰਨੀਤ kaur ਵੀ ਭਾਜਪਾ ਦੇ ਵਿੱਚ ਚਲੇ ਗਏ। ਔਰ ਰਵਨੀਤ ਬਿੱਟੂ ਦੋ ਵਾਰ ਦੇ ਸਿਟਿੰਗ ਐਮਪੀ ਸੀ। congress ਦੇ ਅੰਦਰੂਨੀ ਸਰਵੇਖਣ ਕਹਿੰਦੇ ਸੀ ਕਿ ਬਹੁਤੇ ਜ਼ਿਆਦਾ ਉਹ ਪ੍ਰਭਾਵੀ ਨਹੀਂ ਹੈ congress ਦੇ ਮੁਤਾਬਕ। ਪ੍ਰਤਾਪ ਬਾਜਵਾ ਕਹਿੰਦੇ ਨੇ ਸਾਡੇ ਸਰਵੇਖਣਾਂ ਚੋਂ ਦੋ ਲੱਖ ਪਿੱਛੇ ਸੀ। ਸੋ ਇਸ ਕਰਕੇ congress ਟਿਕਟ ਦੇਣਾ ਨਹੀਂ ਸੀ ਚਾਹੁੰਦੀ ਪ੍ਰਤਾਪ ਪ੍ਰਤਾਪ ਬਾਜਵਾ ਦੇ ਮੁਤਾਬਕ। ਬਾਜਵਾ ਸਾਹਿਬ ਕਹਿੰਦੇ ਸਾਡਾ ਤਾਂ ਖਹਿੜਾ ਛੁੱਟ ਗਿਆ। ਹੁਣ BJP 'ਚ ਜਾਣ ਤੋਂ ਬਾਅਦ ਉਹ ਕੀ ਕਰਿਸ਼ਮਾ ਕਰ ਲੈਣਗੇ? ਹਾਂ, congress ਬਦਲਾ ਇਸ ਰੂਪ 'ਚ ਲੈ ਸਕਦੀ ਹੈ ਕਿ ਰਵਨੀਤ ਬਿੱਟੂ ਦੇ ਸਾਹਮਣੇ ਟੱਕਰ ਦਾ ਉਮੀਦਵਾਰ ਖੜਾ ਕਰੇ। ਹੁਣ ਜਦੋਂ ਗੱਲ ਲੁਧਿਆਣੇ ਦੀ ਆਉਂਦੀ ਹੈ ਤੇ congress ਪਾਰਟੀ ਮਨੀਸ਼ ਤਿਵਾੜੀ ਔਰ ਭਾਰਤ ਭੂਸ਼ਣ ਆਸ਼ੂ, ਇਹਨਾਂ ਦੋ ਨਾਵਾਂ ਦੇ ਵਿੱਚੋਂ ਇੱਕ ਨਾਮ ਚੁਣ ਸਕਦੀ ਹੈ। ਮੇਰੀ ਨਜ਼ਰ ਦੇ ਵਿੱਚ ਅਗਰ ਭਾਰਤ ਭੂਸ਼ਣ ਆਸ਼ੂ, ਅਗਰ ਰਵਨੀਤ ਬਿੱਟੂ ਆਉਂਦੇ, ਰਵਨੀਤ ਬਿੱਟੂ ਦੇ ਸਾਹਮਣੇ ਮਨੀਸ਼ ਤਿਵਾੜੀ ਆਉਂਦੇ ਨੇ ਤੇ ਫਿਰ ਕੜਾਕੇ ਦੀ ਟੱਕਰ ਹੋਏਗੀ ਔਰ ਰਵਨੀਤ ਬਿੱਟੂ ਲਈ ਆਪਣੀ ਲੋਕ ਸਭਾ ਦੀ ਮੈਂਬਰੀ ਬਚਾਉਣੀ ਚੁਣੌਤੀ ਹੋਏਗੀ। ਅਗਰ ਭਾਰਤ ਭੂਸ਼ਣ ਆਸ਼ੂ ਆਉਂਦੇ ਨੇ ਫਿਰ ਇਸ ਗੱਲ ਦਾ ਇੰਤਜ਼ਾਰ ਕਰਨਾ ਪਏਗਾ ਕਿ aam aadmi ਪਾਰਟੀ ਕਿਸ ਨੂੰ ਮੁਕਾਬਲੇ 'ਚ ਉਤਾਰਦੀ ਹੈ। ਭਾਰਤ ਭੂਸ਼ਣ ਆਸ਼ੂ ਤੇ ਵਿਜੀਲੈਂਸ ਦੇ ਮਾਮਲੇ ਨੇ, ਈਡੀ ਦਾ ਵੀ ਉਹਨਾਂ ਦੇ ਉੱਤੇ ਮਾਮਲਾ ਹੈ। ਇਸ ਕਰਕੇ ਭਾਰਤ ਭੂਸ਼ਣ ਆਸ਼ੂ ਤੇ aam aadmi ਪਾਰਟੀ ਵੀ ਔਰ BJP ਵੀ ਤਿੱਖੇ ਸਿਆਸੀ ਹਮਲੇ ਕਰਨਗੇ। ਪਰ congress ਬਦਲਾ ਇਸ ਰੂਪ ਚ ਲਊਗੀ ਕਿ ਉਹ ਉਤਾਰਦੀ ਪ੍ਰਨੀਤ kaur ਦੇ ਸਾਹਮਣੇ ਕਿਸ ਨੂੰ ਹੈ? ਕੀ ਬੀਬੀ ਪ੍ਰਨੀਤ kaur ਦੇ ਸਾਹਮਣੇ congress ਪਾਰਟੀ ਤਕੜਾ ਉਮੀਦਵਾਰ ਉਤਾਰ ਸਕੇਗੀ? ਡਾਕਟਰ ਗਾਂਧੀ ਨੂੰ ਉਤਾਰ ਸਕੇਗੀ? ਡਾਕਟਰ ਗਾਂਧੀ ਤੋਂ ਇਲਾਵਾ ਇਸ ਵਕਤ congress ਦੇ ਵਿੱਚ ਕੋਈ ਪਟਿਆਲੇ 'ਚ ਅਜਿਹਾ ਚਿਹਰਾ ਨਹੀਂ ਦਿਖਦਾ ਜਿਹਨੇ ਪਹਿਲਾਂ ਕਦੀ ਪ੍ਰਨੀਤ kaur ਨੂੰ ਹਰਾਇਆ ਹੋਵੇ। ਡਾਕਟਰ ਗਾਂਧੀ ਨੇ ਬੀਬੀ ਪ੍ਰਨੀਤ kaur ਨੂੰ ਹਰਾਇਆ ਸੀ ਦੋ ਹਜ਼ਾਰ ਚੌਦਾਂ 'ਚ। ਹੁਣ ਲੁਧਿਆਣੇ 'ਚ ਮਨੀਸ਼ ਤਿਵਾੜੀ ਪਹਿਲਾਂ ਵੀ ਸਿਟਿੰਗ ਐਮਪੀ ਰਹੇ ਨੇ। ਅਗਰ congress ਬਦਲਾ ਲੈਣਾ ਚਾਹੁੰਦੀ ਹੈ ਤੇ ਮਨੀਸ਼ ਤਿਵਾੜੀ ਨੂੰ ਲੁਧਿਆਣੇ 'ਚ ਉਤਾਰ ਦੇ, ਪਟਿਆਲੇ 'ਚ ਡਾਕਟਰ ਗਾਂਧੀ ਨੂੰ ਉਤਾਰ ਦੇ। ਪਰ ਇਹ ਫੈਸਲਾ congress ਪਾਰਟੀ ਦਾ ਹੈ, ਇਹ ਨਿਰਭਰ ਕਰਦਾ ਹੈ ਕੀ ਉਹ ਬਦਲਾ ਲੈ ਸਕਣਗੇ, ਉਹ ਦੱਸਣਗੇ। ਹਾਂ, ਸੂਚੀ ਆ ਸਕਦੀ ਹੈ। BJP ਦੀ ਸੂਚੀ ਆਉਣ ਤੋਂ ਬਾਅਦ congress ਤੇ ਹੁਣ ਦਬਾਅ ਹੈ ਕਿ ਅਸੀਂ ਵੀ ਜਲਦ ਤੋਂ ਜਲਦ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰੀਏ ਔਰ ਅੱਜ ਕੱਲ੍ਹ 'ਚ congress ਦੀ ਸੂਚੀ ਆ ਸਕਦੀ ਹੈ। ਅੰਮ੍ਰਿਤਸਰ ਤੋਂ ਗੁਰਜੀਤ ਔਜਲਾ ਲਗਭਗ ਤੈਅ ਨੇ, ਲੁਧਿਆਣਾ ਤੋਂ ਜਾਂ ਮਨੀਸ਼ ਤਿਵਾੜੀ ਜਾਂ ਭਾਰਤ ਭੂਸ਼ਣ ਆਸ਼ੂ, ਦੋ ਨਾਮ ਚੱਲ ਰਹੇ ਨੇ ਔਰ ਪਟਿਆਲਾ ਤੋਂ ਕਈ ਨਾਮ ਨੇ। ਪਟਿਆਲਾ ਤੋਂ ਡਾਕਟਰ ਗਾਂਧੀ ਦਾ ਜ਼ਿਕਰ ਆਇਆ ਪਹਿਲਾਂ, ਰਾਹੁਲ ਗਾਂਧੀ ਦੇ ਵੀ ਉਹ ਸਮਰਥਕ ਨੇ, ਰਾਹੁਲ ਗਾਂਧੀ ਦੇ ਨਾਲ ਯਾਤਰਾ 'ਚ ਵੀ ਚੱਲੇ ਨੇ। navjot ਸਿੰਘ sidhu ਦਾ ਵੀ ਉਹਨਾਂ ਨੂੰ ਸਾਥ ਮਿਲ ਸਕਦਾ ਹੈ, punjab ਦੇ ਸੰਗਠਨ ਦਾ ਸਾਥ ਮਿਲ ਸਕਦਾ ਹੈ। ਅਗਰ ਕੋਈ ਹੋਰ ਆਉਂਦਾ, ਅਗਰ ਲਾਲ ਸਿੰਘ ਆਉਂਦੇ ਨੇ, ਉਮਰ ਬਹੁਤ ਸਿਆਣੀ ਹੈ, ਇਸ ਵਾਰ ਉਹਨਾਂ ਦਾ ਪੁੱਤਰ ਵੀ ਨਹੀਂ ਜਿੱਤ ਸਕਿਆ, ਸੋ ਇਸ ਕਰਕੇ ਲਾਲ ਸਿੰਘ ਅਗਰ ਮੈਦਾਨ 'ਚ ਆਉਂਦੇ ਨੇ ਉਹ ਵੀ ਸਧਾਰਨ ਉਮੀਦਵਾਰ ਬਣ ਜਾਣਗੇ। ਪਰ ਅਗਰ ਡਾਕਟਰ ਗਾਂਧੀ ਆਉਂਦੇ ਨੇ ਤਕੜੇ ਉਮੀਦਵਾਰ ਬਣ ਸਕਦੇ ਨੇ। ਬਾਕੀ ਸਿਆਸਤ ਹੈ। congress ਸੂਚੀ ਦੇ ਵਿੱਚ ਮਨੀਸ਼ ਤਿਵਾੜੀ, ਜਸਬੀਰ ਸਿੰਘ ਡਿੰਪਾ, ਗੁਰਜੀਤ ਔਜਲਾ, ਡਾਕਟਰ ਅਮਰ ਸਿੰਘ, ਇਹ ਚਾਰ ਕੈਂਡੀਡੇਟ ਨੇ ਜਿਹੜੇ ਇਹ ਪਹਿਲੀ ਸੂਚੀ 'ਚ punjab 'ਚ ਕਿਸੇ ਵੇਲੇ ਵੀ ਜਾਰੀ ਕਰ ਸਕਦੀ ਹੈ। ਹੁਣ ਸੂਚੀ ਜਾਰੀ ਹੋਣ ਤੋਂ ਬਾਅਦ ਹੀ ਇਹ ਪਤਾ ਲੱਗੂਗਾ ਕਿ congress BJP 'ਚ ਗਏ ਜਿਹੜੇ ਲੀਡਰ ਨੇ congress ਦੇ, ਜਾਂ BJP ਤੋਂ congress ਬਦਲਾ ਲੈਣ ਦੇ ਰੌ ਦੇ ਵਿੱਚ ਹੈ, ਜਾਂ congress ਆਪਣੀ ਚਾਲ ਹੀ ਚੱਲੇਗੀ।
Dalla ਜੀ, ਅਗਲੇ ਸਵਾਲ ਦੀ ਗੱਲ ਕਰੀਏ, ਗੱਲ ਕਰਾਂਗੇ ਭਗਵੰਤ ਮਾਨ ਦੀ। ਕੀ ਭਗਵੰਤ ਮਾਨ ਭਾਜਪਾ ਤੋਂ, ਭਾਰਤੀ ਜਨਤਾ ਪਾਰਟੀ ਤੋਂ ਸਿਆਸੀ ਬਦਲਾ ਲੈ ਸਕਣਗੇ? ਉਧਰ ਅੱਜ ਦੀ ਅਗਰ ਅਸੀਂ ਗੱਲ ਕਰੀਏ ਤਾਂ ਅੱਜ india ਗੱਠਜੋੜ ਦੀ ਰੈਲੀ ਵੀ ਹੈ, ਸੋ ਕੀ ਸਿਆਸੀ ਅਸਰ ਇਸ ਗੱਠਜੋੜ ਦੀ ਰੈਲੀ ਦਾ ਵੀ ਨਜ਼ਰ ਆਏਗਾ?
ਹੁਣ ਤੁਸੀਂ ਬੜਾ ਅਹਿਮ ਸਵਾਲ ਕੀਤਾ ਹਰਜੋਤ ਜੀ ਕਿ ਭਗਵੰਤ ਅੱਗੇ ਕਿਹੜੀ ਚੁਣੌਤੀ ਹੈ, ਕੀ ਭਾਜਪਾ ਤੋਂ ਸਿਆਸੀ ਬਦਲਾ ਲੈ ਸਕਣਗੇ ਮੁੱਖ ਮੰਤਰੀ ਜਾਂ ਨਹੀਂ? ਦੇਖੋ, ਭਗਵੰਤ ਮਾਨ ਅੱਗੇ ਬਹੁਤ ਵੱਡੀਆਂ ਚੁਣੌਤੀਆਂ। ਅਰਵਿੰਦ kejariwal ਦੀ ਗ੍ਰਿਫਤਾਰੀ ਹੋ ਗਈ, delhi ਦੇ ਨਾਲ ਨਾਲ punjab ਦਾ ਪ੍ਰਚਾਰ ਤਾਂ ਭਗਵੰਤ ਮਾਨ ਦੇ ਜ਼ਿੰਮੇ ਸੀ, ਹੁਣ delhi ਦੇ ਪ੍ਰਚਾਰ ਦੀ ਜ਼ਿੰਮੇਵਾਰੀ ਵੀ ਭਗਵੰਤ ਮਾਨ ਦੇ ਮੋਢਿਆਂ ਤੇ ਆ ਗਈ। ਅਜਿਹੇ ਵਿੱਚ ਭਗਵੰਤ ਮਾਨ ਅੱਗੇ ਬਹੁਤ ਵੱਡੇ ਸਵਾਲ ਨੇ, ਕੀ ਉਹ ਸਿਆਸੀ ਬਦਲਾ ਲੈ ਸਕਣਗੇ?
ਭਾਰਤੀ ਜਨਤਾ ਪਾਰਟੀ ਤੋਂ, ਕਿਉਂਕਿ ਇੱਕੋ ਹੀ ਮੈਂਬਰ ਪਾਰਲੀਮੈਂਟ ਸੀ aam aadmi party ਦਾ, ਸੁਸ਼ੀਲ ਕੁਮਾਰ ਰਿੰਕੂ। ਦੁਬਾਰਾ ਟਿਕਟ ਵੀ ਦਿੱਤੀ, ਪਰ BJP ਉਹਨਾਂ ਨੂੰ ਆਪਣੇ ਚ ਮਿਲਾਉਣ ਚ ਕਾਮਯਾਬ ਹੋ ਗਈ। ਹੁਣ ਕੀ ਸੁਸ਼ੀਲ ਕੁਮਾਰ ਰਿੰਕੂ ਤੇ ਕੋਈ ਦਬਾਅ ਬਣਾਇਆ ਜਾਂ ਸੁਸ਼ੀਲ ਕੁਮਾਰ ਰਿੰਕੂ ਆਪ ਹੀ ਜਾਣਾ ਚਾਹੁੰਦੇ ਸੀ, ਇਹ ਤਾਂ ਜਾਂ ਸੁਸ਼ੀਲ ਕੁਮਾਰ ਰਿੰਕੂ ਜਾਣਦੇ ਨੇ ਜਾਂ ਰੱਬ ਜਾਣਦਾ। ਪਰ ਸੁਸ਼ੀਲ ਕੁਮਾਰ ਰਿੰਕੂ BJP 'ਚ ਚਲੇ ਗਏ। ਹੁਣ aam aadmi party ਨੂੰ ਤਲਾਸ਼ ਹੈ ਜਲੰਧਰ ਤੋਂ ਉਮੀਦਵਾਰ ਦੀ। ਹੁਣ ਭਗਵੰਤ ਮਾਨ ਦੇ ਅੱਗੇ ਸਭ ਤੋਂ ਵੱਡੀ ਚੁਣੌਤੀ ਇਹ ਹੈ ਕਿ ਇੱਕ ਤਾਂ ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨਾਲੋਂ ਵੀ ਤਕੜਾ ਉਮੀਦਵਾਰ ਲਿਆਂਦਾ ਜਾਵੇ, ਔਰ ਦੂਸਰਾ ਕੀ aam aadmi party Jalandhar 'ਚ ਆਪਣੀ ਸੀਟ ਬਚਾ ਸਕੇਗੀ? congress ਵੱਲੋਂ ਚਰਨਜੀਤ ਚੰਨੀ ਹੋਣਾ ਦੇ ਮੈਦਾਨ 'ਚ ਉਤਰਨ ਦੀਆਂ ਵੱਡੀਆਂ ਸੰਭਾਵਨਾਵਾਂ ਨੇ। ਚਰਨਜੀਤ ਚੰਨੀ congress ਦੇ ਵਿੱਚ ਪਹਿਲੀ ਪਸੰਦ ਬਣ ਰਹੇ ਨੇ ਉਮੀਦਵਾਰ ਦੇ ਤੌਰ ਤੇ। ਹਾਲਾਂਕਿ ਪਤਾ ਉਦੋਂ ਲੱਗਣਾ ਹੈ ਜਦੋਂ ਸੂਚੀ ਜਾਰੀ ਹੁੰਦੀ ਹੈ, ਔਰ ਪਹਿਲੀ ਸੂਚੀ 'ਚ ਵੀ ਚਰਨਜੀਤ ਚੰਨੀ ਦਾ ਨਾਂ ਆ ਸਕਦਾ ਹੈ ਜਲੰਧਰ ਤੋਂ। ਮੈਂ ਪਹਿਲਾਂ ਇਹਦਾ ਜ਼ਿਕਰ ਕਰਨਾ ਭੁੱਲ ਗਿਆ। ਹੁਣ ਭਗਵੰਤ ਮਾਨ ਅੱਗੇ ਚੁਣੌਤੀ ਇਹ ਹੈ ਕਿ ਕੀ ਭਗਵੰਤ ਮਾਨ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੋਂ ਸਿਆਸੀ ਬਦਲਾ ਲੈ ਸਕਣਗੇ ਉਮੀਦਵਾਰ ਲਿਜਾਣ ਦਾ? ਦੂਸਰਾ, ਕੀ ਜਿਸ ਤਰਜ਼ ਤੇ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ ਉਸ ਤਰਜ਼ ਤੇ aam aadmi party punjab ਦੇ ਵਿੱਚ ਆਪਣੀ ਸਰਵਉੱਚਤਾ ਸਾਬਤ ਕਰ ਸਕੇਗੀ? ਤੀਜੀ ਚੁਣੌਤੀ ਇਹ ਹੈ ਕਿ ਬਾਨਵੇਂ ਐਮਐਲਏ ਜਿਹੜੇ aam aadmi party ਨੇ ਜਿੱਤੇ, ਉਹ ਮਹਿਜ਼ ਤੁੱਕਾ ਨਹੀਂ ਸੀ, ਉਹ ਸਿਧਾਂਤਾਂ ਦੀ ਲੜਾਈ ਸੀ, ਉਹ ਲੜਾਈ ਸੀ ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੀ ਹੋਂਦ ਨੂੰ ਤਕੜਾ ਕਰਨ ਦੀ ਔਰ ਪੰਜਾਬ ਨੂੰ ਚੁਣੌਤੀਆਂ ਚੋਂ, ਦਿੱਕਤਾਂ ਚੋਂ, ਮੁਸੀਬਤਾਂ ਚੋਂ ਬਾਹਰ ਕੱਢਣ ਦੀ। ਇਹ ਸਾਰੀਆਂ ਚੁਣੌਤੀਆਂ ਭਗਵੰਤ ਮਾਨ ਦੇ ਅੱਗੇ ਹੈ ਔਰ ਬਾਨਵੇਂ ਐਮਐਲਏ ਜਿਹੜੇ ਆਪ ਦੇ ਆਏ ਉਹ ਤੁੱਕਾ ਨਹੀਂ ਸੀ। ਪੰਜਾਬ ਦੇ ਲੋਕ ਮੁਫਤ ਬਿਜਲੀ ਨੂੰ ਪ੍ਰਵਾਨ ਕਰਨਗੇ, ਜ਼ੀਰੋ ਬਿੱਲਾਂ ਨੂੰ ਪ੍ਰਵਾਨ ਕਰਨਗੇ। ਇਹ ਸਾਰੀਆਂ ਚੁਣੌਤੀਆਂ ਭਗਵੰਤ ਮਾਨ ਦੇ ਅੱਗੇ ਰਹਿਣਗੀਆਂ ਔਰ ਭਗਵੰਤ ਮਾਨ ਨੂੰ ਬਹੁਤ ਮਿਹਨਤ ਦੇ ਨਾਲ ਚੋਣ ਪ੍ਰਚਾਰ ਕਰਨਾ ਪੈਣਾ ਹੈ। ਅਗਲੇ ਦੋ ਮਹੀਨੇ, ਇੱਕ ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ। ਭਗਵੰਤ ਮਾਨ ਨੂੰ ਬਹੁਤ ਜ਼ਿਆਦਾ ਚੋਣ ਪ੍ਰਚਾਰ ਕਰਨਾ ਪੈਣਾ ਇਹਨਾਂ ਦਿਨਾਂ ਦੇ ਵਿੱਚ ਵਿੱਚ। ਔਰ ਅਗਰ ਭਾਰਤੀ ਜਨਤਾ ਪਾਰਟੀ ਔਰ congress ਔਰ ਅਕਾਲੀ ਦਲ ਦੇ ਮੁਕਾਬਲੇ ਭਗਵੰਤ ਮਾਨ ਪੰਜਾਬ ਚੋਂ ਜ਼ਿਆਦਾ ਸੀਟਾਂ ਕੱਢਦੇ ਨੇ, ਭਾਵੇਂ ਇੱਕ ਸੀਟ ਦੂਜਿਆਂ ਨਾਲੋਂ ਵੱਧ ਹੋਵੇ, ਅਗਰ ਭਗਵੰਤ ਮਾਨ ਦੂਸਰੀ ਕਿਸੇ ਵੀ ਪਾਰਟੀ ਨਾਲੋਂ ਇੱਕ ਵੀ ਉਮੀਦਵਾਰ ਵੱਧ ਜਿਤਾਉਣ ਚ ਕਾਮਯਾਬ ਹੋ ਗਏ ਤੇ ਸਮਝ ਲਓ ਭਗਵੰਤ ਮਾਨ ਵੱਡਾ ਹੀਰੋ ਬਣ ਕੇ ਆ ਗਿਆ। ਔਰ ਅਗਰ ਭਗਵੰਤ ਮਾਨ ਪੰਜਾਬ ਦੇ ਵਿੱਚ ਅੱਧੀਆਂ ਸੀਟਾਂ ਵੀ ਲੈ ਜਾਂਦੇ ਨੇ ਤੇ ਵੀਹ ਸੌ ਸਤਾਈ ਦੇ ਵਿੱਚ ਭਗਵੰਤ ਮਾਨ ਦੀ ਚੁਣੌਤੀ ਹੋਰ ਵੱਡੀ ਹੋਏਗੀ ਔਰ ਫਿਰ ਕਿਸੇ ਧਿਰ ਦੀ ਹਿੰਮਤ ਨਹੀਂ ਹੋਣੀ, ਕਿਸੇ ਵੀ ਧਿਰ ਦੀ ਹਿੰਮਤ ਨਹੀਂ ਹੋਣੀ ਕਿ ਚੌਵੀ ਦੇ ਨਤੀਜੇ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜੀ ਜਾਵੇ, ਕਿਉਂਕਿ ਅਗਰ ਭਗਵੰਤ ਮਾਨ ਜ਼ਿਆਦਾ ਉਮੀਦਵਾਰ ਜਿਤਾ ਗਿਆ ਆਪਣੇ ਚੋਣ ਪ੍ਰਚਾਰ ਕਰਕੇ, ਆਪਣੇ ਉਮੀਦਵਾਰਾਂ ਕਰਕੇ, ਤੇ ਸਤਾਈ ਦਾ ਕਿਲਾ ਫਤਿਹ ਕਰਨ ਦੀ ਦਿਸ਼ਾ ਦੇ ਵਿੱਚ ਇੱਕ ਵੱਡਾ ਦਾਅਵੇਦਾਰ ਫਿਰ ਭਗਵੰਤ ਮਾਨ ਬਣੇਗਾ। ਸੋ ਇਸ ਕਰਕੇ ਇਹ ਹੁਣ ਜਦੋਂ ਰਿਜ਼ਲਟ ਆਉਣਾ ਇੱਕ ਜੂਨ ਨੂੰ, ਉਸੇ ਦਿਨ ਜਦੋਂ ਵੋਟਾਂ ਪੈਣੀਆਂ ਇੱਕ ਜੂਨ ਨੂੰ, ਚਾਰ ਜੂਨ ਨੂੰ ਜਦੋਂ ਰਿਜ਼ਲਟ ਆਉਣਾ, ਉਸੇ ਦਿਨ ਸਾਬਤ ਹੋਣਾ ਕਿ ਭਗਵੰਤ ਮਾਨ ਬਦਲਾ ਲੈ ਸਕੇ ਨੇ ਸਿਆਸੀ ਤੌਰ ਤੇ ਜਾਂ ਨਹੀਂ, ਕਿਉਂਕਿ ਦਿੱਲੀ ਦੇ ਵਿੱਚ ਅਰਵਿੰਦ kejariwal ਹੋਣਾ ਦੀ ਜਿਹੜੀ ਗ੍ਰਿਫਤਾਰੀ ਹੈ, ਉਹਨੂੰ ਵੀ ਵੱਡਾ ਮੁੱਦਾ aam aadmi ਪਾਰਟੀ ਬਣਾ ਰਹੀ ਹੈ। ਅੱਜ ਦਿੱਲੀ ਦੇ ਵਿੱਚ ਵੱਡੀ ਰੈਲੀ ਹੈ, ਸਾਨੂੰ ਪਤਾ ਹੈ ਅੱਜ india ਗੱਠਜੋੜ ਪੂਰੀ ਤਾਕਤ ਲਾਏਗਾ। ਅੱਜ ਸੋਨੀਆ ਗਾਂਧੀ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ, ਪ੍ਰਿਯੰਕਾ ਗਾਂਧੀ ਉਸ ਮੰਚ ਤੇ ਹੋਣਗੇ ਜਿਸ ਮੰਚ ਦਾ ਸੰਚਾਲਨ aam aadmi ਪਾਰਟੀ ਦੇ ਜਿਹੜੇ ਮੰਤਰੀ ਨੇ ਦਿੱਲੀ ਦੇ ਸੌਰਵ ਭਾਰਦਵਾਜ ਕਰਨਗੇ, ਔਰ ਭਗਵੰਤ ਮਾਨ ਵੱਡੀ ਜ਼ਿੰਮੇਵਾਰੀ ਨਿਭਾਉਣਗੇ ਸਾਰੇ india ਗੱਠਜੋੜ ਦੇ ਲੀਡਰਾਂ ਨੂੰ ਅਰਵਿੰਦ kejariwal ਔਰ aam aadmi ਪਾਰਟੀ ਔਰ india ਗਠਬੰਧਨ ਦੇ ਨਾਲ ਜੋੜੀ ਰੱਖਣ ਦੇ ਔਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕੋਈ ਦਿੱਲੀ ਦੇ ਵਿੱਚ ਵੱਡਾ ਸੁਨੇਹਾ ਦੇਣ ਦੇ। ਅੱਜ ਭਗਵੰਤ ਮਾਨ ਉਹਨਾਂ ਦਾ ਜਿਹੜਾ ਭਾਸ਼ਣ ਹੈ ਉਹ ਬੜੀ ਅਹਿਮੀਅਤ ਵਾਲਾ ਹੋਊਗਾ। ਔਰ india ਗੱਠਜੋੜ ਦਿੱਲੀ ਤੋਂ ਅੱਜ ਕੀ ਐਲਾਨ ਕਰਦਾ ਹੈ? ਕਿ india ਗੱਠਜੋੜ ਦਿੱਲੀ ਦੇ ਰਾਮਲੀਲਾ ਮੈਦਾਨ ਤੋਂ ਦੁਬਾਰਾ ਉਸ ਇਤਿਹਾਸਿਕ ਕ੍ਰਾਂਤੀ ਵੱਲ ਵਧੇਗਾ ਜਦੋਂ aam aadmi ਪਾਰਟੀ ਦਿੱਲੀ ਦੇ ਲਾਲ ਕਿਲੇ ਮੈਦਾਨ, ਲਾਲ ਰਾਮਲੀਲਾ ਮੈਦਾਨ ਤੋਂ ਹੋਂਦ ਚ ਆਈ ਔਰ ਦਿੱਲੀ 'ਚ ਤੀਜੀ ਵਾਰ ਸਰਕਾਰ ਬਣਾ ਗਈ ਔਰ punjab 'ਚ ਵੀ ਸਰਕਾਰ ਬਣਾਤੀ ਔਰ ਰਾਜ ਸਭਾ ਦੇ ਵਿੱਚ ਨੌ ਦਸ ਮੈਂਬਰ ਬਣਾ ਗਈ ਔਰ ਇੱਕ ਮੈਂਬਰ ਪਾਰਲੀਮੈਂਟ ਬਣਾ ਗਈ punjab 'ਚੋਂ ਔਰ ਗੋਆ 'ਚੋਂ ਵਿਧਾਇਕ ਬਣਾ ਗਈ। ਸੋ ਗੁਜਰਾਤ 'ਚ ਲਗਭਗ ਤੇਰਾਂ ਪਰਸੈਂਟ ਵੋਟਾਂ ਲੈ ਗਈ। ਇਹ ਬੜਾ ਕੁਝ ਨਿਰਭਰ ਕਰੇਗਾ ਅੱਜ ਦਿੱਲੀ ਦੇ ਉਸ ਮੰਚ ਤੋਂ। ਔਰ ਅਗਰ india ਗੱਠਜੋੜ ਦਾ ਅੱਜ ਦਾ ਮੰਚ ਇਹ ਸੁਨੇਹਾ ਦੇਣ 'ਚ ਕਾਮਯਾਬ ਹੋ ਗਿਆ ਕਿ ਅਰਵਿੰਦ kejariwal ਦੀ ਗ੍ਰਿਫਤਾਰੀ ਦੇ ਨਾਲ india ਗੱਠਜੋੜ ਕਮਜ਼ੋਰ ਨਹੀਂ, aam aadmi ਪਾਰਟੀ ਕਮਜ਼ੋਰ ਨਹੀਂ, ਬਲਕਿ ਤਕੜੀ ਹੋਈ ਹੈ, ਤੇ ਫਿਰ ਅਸੀਂ ਕਹਿ ਸਕਦੇ ਹਾਂ ਕਿ aam aadmi ਪਾਰਟੀ ਔਰ ਭਗਵੰਤ ਮਾਨ ਸਿਆਸੀ ਬਦਲਾ ਲੈਣ 'ਚ ਕਾਮਯਾਬ ਹੋਏ ਨੇ। ਪਰ ਬਦਲਾ ਲਿਆ ਗਿਆ ਜਾਂ ਨਹੀਂ, ਭਗਵੰਤ ਮਾਨ ਬਦਲਾ ਲੈ ਸਕਣਗੇ ਜਾਂ ਨਹੀਂ, ਇਹਦਾ ਫੈਸਲਾ ਹਰਜੋਤ ਜੀ ਹੋਣਾ ਚਾਰ ਜੂਨ ਨੂੰ ਜਦੋਂ ਵੋਟਾਂ ਦੇ ਰਿਜ਼ਲਟ ਆਉਣੇ ਨੇ। ਇੱਕ ਗੱਲ ਹੋਰ ਸਾਫ਼ ਹੈ, ਕੱਲ ਤੇਜਸਵੀ ਯਾਦਵ ਆਉਣ ਦੀ ਉਮੀਦ ਹੈ, ਅਖਿਲੇਸ਼ ਯਾਦਵ ਆ ਸਕਦੇ ਨੇ, ਸ਼ਰਦ ਪਵਾਰ ਆ ਸਕਦੇ ਨੇ, ਲਾਲੂ ਪ੍ਰਸਾਦ ਯਾਦਵ ਆ ਸਕਦੇ ਨੇ। ਕੱਲ ਸ਼ਿਵ ਸੈਨਾ ਦੇ ਸ਼ਿਵ ਸੈਨਾ ਬਾਲ ਠਾਕਰੇ ਦੇ ਜਿਹੜੇ ਜਿਹੜੇ ਮੁੰਬਈ ਦੇ ਮੁੱਖ ਮੰਤਰੀ ਸੀ ਉਹ ਆ ਸਕਦੇ ਨੇ, ਉद्धਵ ਠਾਕਰੇ ਆ ਸਕਦੇ ਨੇ, ਉਹਨਾਂ ਦਾ ਪੁੱਤਰ ਆ ਸਕਦਾ ਹੈ ਔਰ ਸ਼ਰਦ ਯਾਦਵ, ਸ਼ਰਦ ਪਵਾਰ ਆ ਸਕਦੇ ਨੇ। ਇਹ ਸਾਰੇ ਵੱਡੇ ਲੀਡਰ ਅੱਜ ਦਿੱਲੀ ਦੇ ਮੰਚ ਤੇ ਆ ਸਕਦੇ ਨੇ ਔਰ ਅੱਜ ਇਕੱਤੀ ਦੇ ਮੰਚ ਤੇ india ਗੱਠਜੋੜ ਤਕੜਾ ਹੋ ਕੇ ਨਿਕਲੇਗਾ ਅਗਰ ਰਾਮਲੀਲਾ ਮੈਦਾਨ ਦੇ ਵਿੱਚ ਡੇਢ ਦੋ ਲੱਖ ਲੋਕ ਇਕੱਠੇ ਹੁੰਦੇ ਨੇ। ਉਂਝ ਭਗਵੰਤ ਮਾਨ ਉਹਨਾਂ ਨੇ ਇਹ ਟਾਰਗੇਟ ਰੱਖਿਆ ਕਿ ਪੰਜਾਬ ਤੋਂ ਹੀ ਅਸੀਂ ਇੱਕ ਲੱਖ ਤੋਂ ਵੱਧ ਲੋਕ ਦਿੱਲੀ ਲੈ ਕੇ ਜਾਣੇ ਨੇ। ਉਹਦੇ ਵਿੱਚ aam aadmi ਪਾਰਟੀ ਦੇ ਵਲੰਟੀਅਰ ਹੋਣਗੇ, ਕਾਡਰ ਹੋਏਗਾ, ਐਮਐਲਏ ਹੋਣਗੇ, ਵਿਧਾਇਕ ਹੋਣਗੇ। ਸੋ ਅੱਜ ਦਾ ਦਿਨ ਹੈ ਜਿਹੜਾ ਉਹ ਭਗਵੰਤ ਮਾਨ ਦੇ ਲਈ ਵੀ ਬਹੁਤ ਵੱਡਾ ਹੈ। ਔਰ ਅੱਜ ਦੇ ਦਿਨ ਤੋਂ ਬਾਅਦ ਅੱਜ ਸ਼ਾਮ ਨੂੰ ਜਦੋਂ india ਗੱਠਜੋੜ ਦੀ ਰੈਲੀ ਇਹ ਖਤਮ ਹੋਏਗੀ, ਉਸ ਵੇਲੇ ਇਹ ਗੱਲ ਹੁਣ ਸਾਹਮਣੇ ਆਏਗੀ ਕਿ ਅੱਜ ਦਿੱਲੀ ਦੇ ਵਿੱਚ ਔਰ ਪੰਜਾਬ ਦੇ ਵਿੱਚ aam aadmi ਪਾਰਟੀ ਕਿੱਥੇ ਖੜੀ ਹੈ ਔਰ congress ਔਰ aam aadmi ਪਾਰਟੀ ਦਾ ਜਿਹੜਾ ਅਲਾਇੰਸ ਹੈ, ਕੀ ਉਹ ਦਿੱਲੀ ਦੀ ਤਸਵੀਰ ਬਦਲ ਸਕੇਗਾ, ਜਿੱਥੇ ਸੱਤ ਸੀਟਾਂ ਭਾਰਤੀ ਜਨਤਾ ਪਾਰਟੀ ਲਗਾਤਾਰ ਜਿੱਤ ਰਹੀ ਹੈ ਦੋ ਟਰਮਾਂ ਤੋਂ, ਔਰ ਇਸ ਵਾਰ ਉਹਨਾਂ ਨੇ ਦਿੱਲੀ ਦੇ ਵਿੱਚ ਆਪਣੇ ਛੇ ਉਮੀਦਵਾਰ ਤੱਕ ਬਦਲ ਦਿੱਤੇ। ਹੁਣ ਅੱਜ ਸ਼ਾਮ ਤੱਕ ਇਹ ਸਾਫ਼ ਹੋਏਗਾ ਕਿ aam aadmi ਪਾਰਟੀ ਔਰ congress ਦਾ ਗੱਠਜੋੜ, india ਗੱਠਜੋੜ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਚੁਣੌਤੀ ਦੇ ਸਕੇਗਾ, ਹਰਿਆਣੇ 'ਚ, ਹਿਮਾਚਲ 'ਚ ਔਰ ਪੰਜਾਬ 'ਚ ਜੇ ਦੇ ਸਕੇਗਾ ਤੇ ਉਹ ਚੁਣੌਤੀ ਕਿੱਡੀ ਵੱਡੀ ਹੋਏਗੀ।
Dalla ਜੀ, ਗੱਲ ਆਪਾਂ ਫਰੀਦਕੋਟ ਦੀ ਕਰ ਲਈਏ ਤਾਂ ਉੱਥੇ ਭਾਜਪਾ ਤੇ aam aadmi ਪਾਰਟੀ ਨੇ ਕਲਾਕਾਰ ਉਮੀਦਵਾਰ ਮੈਦਾਨ ਵਿੱਚ ਉਤਾਰੇ ਨੇ ਤੇ ਹੁਣ ਸਵਾਲ ਇੱਥੇ ਖੜਾ ਹੋ ਜਾਂਦਾ ਹੈ ਕਿ ਕੀ congress ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਵੀ ਫਰੀਦਕੋਟ ਤੋਂ ਕਿਸੇ ਕਲਾਕਾਰ ਉਮੀਦਵਾਰ ਨੂੰ ਹੀ ਮੈਦਾਨ ਵਿੱਚ ਲੈ ਕੇ ਆਣਗੇ? ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਫਰੀਦਕੋਟ ਦਾ ਜਿਹੜਾ ਚੋਣ ਅਖਾੜਾ ਹੈ ਉਹ ਬੜਾ ਦਿਲਚਸਪ ਹੋ ਗਿਆ। ਫਰੀਦਕੋਟ ਦੇ ਵਿੱਚ Mohammad Sadiq sitting member parliament ਸੀ congress ਦੇ। ਇਸ ਵੇਲੇ congress 'ਚ ਮੁਹੰਮਦ ਸਦੀਕ ਉਹਨਾਂ ਨੂੰ ਦੁਬਾਰਾ ਟਿਕਟ ਮਿਲੇਗੀ ਜਾਂ ਨਹੀਂ ਮਿਲੇਗੀ, ਇਹ ਤਾਂ ਉਦੋਂ ਹੀ ਪਤਾ ਲੱਗਣਾ ਜਦੋਂ congress ਦੀ ਸੂਚੀ ਆਉਂਦੀ ਹੈ। ਪਰ aam aadmi ਪਾਰਟੀ ਨੇ ਕਰਮਜੀਤ ਅਨਮੋਲ ਨੂੰ ਉੱਥੇ ਮੈਦਾਨ 'ਚ ਉਤਾਰਿਆ, ਜਿਹੜੇ ਭਗਵੰਤ ਮਾਨ ਦੇ ਦੋਸਤ ਵੀ ਨੇ, ਕਲਾਕਾਰ ਵੀ ਨੇ। ਸੋ ਫਰੀਦਕੋਟ ਦੇ ਵਿੱਚ ਅੱਜ ਹੰਸ, ਕੱਲ ਹੰਸਰਾਜ ਹੰਸ ਨੂੰ ਵੀ ਉਮੀਦਵਾਰ ਬਣਾਤਾ। ਸੋ ਭਾਰਤੀ ਜਨਤਾ ਪਾਰਟੀ ਨੇ ਹੰਸਰਾਜ ਹੰਸ ਨੂੰ ਫਰੀਦਕੋਟ ਤੋਂ ਉਤਾਰਤਾ, ਜਿਹੜੇ ਦੋ ਹਜ਼ਾਰ ਨੌ ਚ ਜਲੰਧਰ ਚ ਹਾਰੇ, ਦਿੱਲੀ ਚ ਜਾ ਕੇ ਮੈਂਬਰ ਪਾਰਲੀਮੈਂਟ ਬਣੇ ਔਰ ਹੁਣ ਉਹਨਾਂ ਨੂੰ ਫਰੀਦਕੋਟ ਤੋਂ ਉਤਾਰਿਆ ਗਿਆ, ਦੂਸਰੇ ਕਲਾਕਾਰ। ਮੈਨੂੰ ਇਹ ਲੱਗਦਾ ਹੈ ਕਿ ਫਰੀਦਕੋਟ ਦਾ ਜਿਹੜਾ ਹਲਕਾ ਹੈ ਉਹ ਮੁਹੰਮਦ ਸਦੀਕ ਦੇ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ, ਕਰਮਜੀਤ ਅਨਮੋਲ ਦੇ ਮੈਦਾਨ ਚ ਆਉਣ ਤੋਂ ਬਾਅਦ, ਹੰਸਰਾਜ ਹੰਸ ਦੇ ਮੈਦਾਨ ਚ ਆਉਣ ਤੋਂ ਬਾਅਦ ਕਲਾਕਾਰਾਂ ਵਾਲਾ ਹਲਕਾ ਇਸ ਵਾਰ ਵੱਜੂਗਾ। ਇਸ ਵਾਰ ਕੀ ਅਕਾਲੀ ਦਲ ਵੀ ਉੱਥੋਂ ਕਿਸੇ ਕਲਾਕਾਰ ਨੂੰ ਮੈਦਾਨ ਚ ਉਤਾਰਨਗੇ? ਕੀ congress ਮੁਹੰਮਦ ਸਦੀਕ ਨੂੰ ਦੁਬਾਰਾ ਉਤਾਰੇਗੀ? ਅਗਰ ਮੁਹੰਮਦ ਸਦੀਕ ਦੁਬਾਰਾ ਆਉਂਦੇ ਨੇ ਤੇ ਤਿੰਨੇ ਕਲਾਕਾਰ ਹੋਣਗੇ ਔਰ ਤਿੰਨੇ ਪੰਜਾਬ ਦੇ ਚੋਟੀ ਦੇ ਕਲਾਕਾਰ। ਕਰਮਜੀਤ ਅਨਮੋਲ ਭਾਵੇਂ ਇਹਨਾਂ ਦੇ ਜੂਨੀਅਰ ਨੇ, ਮੁਹੰਮਦ ਸਦੀਕ ਔਰ ਹੰਸਰਾਜ ਹੰਸ ਬੜੇ ਸਿਆਣੇ ਨੇ, ਮੈਨੂੰ ਲੱਗਦਾ ਸਭ ਤੋਂ ਸੀਨੀਅਰ ਤਾਂ ਮੁਹੰਮਦ ਸਦੀਕ ਹੋਣਗੇ ਉਮਰ 'ਚ, ਪਰ ਸਿਆਸਤ ਦੇ ਵਿੱਚ ਹੰਸਰਾਜ ਹੰਸ ਸੀਨੀਅਰ ਨੇ ਮੈਨੂੰ ਲੱਗਦਾ ਹੈ, ਕਿਉਂਕਿ ਉਹ ਦੋ ਹਜ਼ਾਰ ਨੌ 'ਚ ਐਮਪੀ ਦੀ ਚੋਣ ਲੜੇ ਸੀ। ਹਾਲਾਂਕਿ ਮੁਹੰਮਦ ਸਦੀਕ ਪਹਿਲਾਂ ਭਦੌੜ ਤੋਂ ਐਮਐਲਏ ਵੀ ਰਹਿ ਚੁੱਕੇ ਨੇ, ਸੋ ਮੁਹੰਮਦ ਸਦੀਕ ਦਾ ਤਜਰਬਾ ਵੀ ਅਸੀਂ ਘੱਟ ਨਹੀਂ ਕਹਿ ਸਕਦੇ। ਹੁਣ ਅਕਾਲੀ ਦਲ ਔਰ congress ਇਸ ਵਾਰ ਕਿਸ ਨੂੰ ਮੈਦਾਨ 'ਚ ਉਤਾਰਦੇ ਨੇ? ਕੀ congress ਮੁਹੰਮਦ ਸਦੀਕ ਨੂੰ ਦੁਬਾਰਾ ਉਤਾਰਦੀ ਹੈ ਜਾਂ ਕਿਸੇ ਹੋਰ ਨੂੰ। ਉਂਝ ਨਾਮ ਕਈ congress ਦੇ ਵਿੱਚ ਚੱਲ ਰਹੇ ਨੇ, ਪਰ ਹਜੇ ਫਰੀਦਕੋਟ ਦੇ ਵਿੱਚ ਵੀ congress ਨੂੰ ਕੋਈ ਵੱਡੇ ਕੱਦ ਦਾ ਜੇਤੂ ਚਿਹਰਾ, ਜਿੱਤਣ ਦਾ ਚੈਲੰਜ ਕਰਨ ਵਾਲਾ ਜਾਂ ਮੁਕਾਬਲਾ ਕਰਨ ਵਾਲਾ ਚਿਹਰਾ ਹਜੇ ਤੱਕ congress ਨੂੰ ਨਹੀਂ ਦਿਖਿਆ ਫਰੀਦਕੋਟ ਦੇ ਵਿੱਚੋਂ ਵੀ। ਔਰ ਅਕਾਲੀ ਦਲ ਕੀ ਕਿਸੇ ਕਲਾਕਾਰ ਨੂੰ ਲੈ ਕੇ ਆਏਗਾ ਜਾਂ ਪਾਰਟੀ ਦੇ ਕਿਸੇ ਵਲੰਟੀਅਰ ਵਰਕਰ ਨੂੰ ਜਾਂ ਕਿਸੇ ਸਾਬਕਾ ਅਫਸਰ ਨੂੰ ਜਾਂ ਕਿਸੇ ਸਾਬਕਾ ਮੈਂਬਰ ਪਾਰਲੀਮੈਂਟ ਨੂੰ ਉੱਥੋਂ ਦੇਗਾ? ਉਂਝ ਬੀਬੀ ਗੁਲਸ਼ਨ ਵੀ ਫਰੀਦਕੋਟ ਹਲਕੇ ਤੋਂ ਮੈਂਬਰ ਪਾਰਲੀਮੈਂਟ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਇਸ ਵਾਰ ਸ਼੍ਰੋਮਣੀ ਅਕਾਲੀ ਦਲ ਉੱਥੇ ਕਿਸੇ ਮਹਿਲਾ ਉਮੀਦਵਾਰ ਨੂੰ ਟਿਕਟ ਦੇਵੇਗਾ ਜਾਂ ਕਿਸੇ ਮਰਦ ਉਮੀਦਵਾਰ ਨੂੰ ਮੈਦਾਨ 'ਚ ਉਤਾਰੇਗਾ, ਇਹਨੂੰ ਲੈ ਕੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਸੋ ਫਰੀਦਕੋਟ ਦੇ ਹਲਕੇ ਤੇ ਆਉਂਦੇ ਦਿਨਾਂ ਦੇ ਵਿੱਚ ਬੜਾ ਦਿਲਚਸਪ ਮੁਕਾਬਲਾ ਸਾਨੂੰ ਦੇਖਣ ਨੂੰ ਮਿਲੇਗਾ। ਹਾਲ ਦੀ ਘੜੀ ਪੰਜਾਬ ਦੀਆਂ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਨੇ, ਇਹਨਾਂ ਉੱਪਰ ਮੁਕਾਬਲਾ ਖੁੱਲ੍ਹਾ ਹੈ। ਕਿਸੇ ਵੀ ਪਾਰਟੀ ਦੀ ਹਵਾ ਹੋਣ ਦੀ ਗੱਲ ਅਸੀਂ ਨਹੀਂ ਕਹਿ ਸਕਦੇ। ਬਰਾਬਰ ਦੀ ਟੱਕਰ ਸਾਰੀਆਂ ਪਾਰਟੀਆਂ ਦੇਣਗੀਆਂ। ਨਿਰਭਰ ਕਰੇਗਾ ਕਿ ਕਿਸ ਪਾਰਟੀ ਦਾ ਕੈਂਡੀਡੇਟ ਕਿੰਨਾ ਤਕੜਾ ਹੈ ਔਰ ਕਿੰਨਾ ਉਹ ਸਾਫ਼ ਹੈ। ਸੋ ਦਾਗੀ ਉਮੀਦਵਾਰਾਂ ਤੋਂ ਸਾਰੀਆਂ ਪਾਰਟੀਆਂ ਇਸ ਵਾਰ ਬਚਣਗੀਆਂ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰਾ ਅਪਡੇਟ, ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਦਿਓ ਜੀ ਇਜਾਜ਼ਤ, ਧੰਨਵਾਦ।
ਬਹੁਤ ਬਹੁਤ ਧੰਨਵਾਦ।